ਮਨੁੱਖੀ ਅਧਿਕਾਰ ਮੰਚ ਦੀ ਜ਼ਿਲ੍ਹਾ ਇਕਾਈ ਫਤਿਹਗੜ੍ਹ ਸਾਹਿਬ ਵੱਲੋਂ ਰੁੱਖ ਲਗਾਓ ਦੇਸ਼ ਬਚਾਓ ਅਤੇ ਆਕਸੀਜਨ ਵਧਾਓ ਮੁਹਿੰਮ ਦੀ ਸ਼ੁਰੂਆਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਣਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਸਰਦਾਰ ਸੁਰਿੰਦਰ ਸਿੰਘ ਧਾਲੀਵਾਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੇ ਬੂਟੇ ਲਗਾ ਕੇ ਪੰਜਾਬ ਭਰ ਵਿੱਚ ਨੱਬੇ ਹਜ਼ਾਰ ਬੂਟੇ ਲਗਾਉਣ ਲਈ ਸ਼ੁਰੂਆਤ ਕੀਤੀ। ਇਹ ਪ੍ਰੋਗਰਾਮ ਮਾਧੋਪੁਰ ਚੌਂਕ ਨਵਾਬ ਸ਼ੇਰ ਮੁਹੰਮਦ ਖਾਨ ਗੇਟ ਵਿਖੇ ਕਰਵਾਇਆ ਗਿਆ। ਇਸ ਮੌਕੇ ਏ ਡੀ ਸੀ ਸਾਹਿਬ ਨੇ ਬੋਲਦਿਆਂ ਕਿਹਾ ਕਿ ਧਰਤੀ ਮਾਤਾ ਨੂੰ ਹਰੀ ਭਰੀ ਰੱਖਣ ਲਈ ਜੋ ਰੁੱਖ ਲਗਾਓ ਦੇਸ਼ ਬਚਾਓ ਲਹਿਰ ਮਨੁੱਖੀ ਅਧਿਕਾਰ ਮੰਚ ਵੱਲੋਂ ਸ਼ੁਰੂ ਕੀਤੀ ਗਈ ਹੈ, ਸਮੂਹ ਦੇਸ਼ ਵਾਸੀਆਂ ਨੂੰ ਵੱਧ ਤੋਂ ਵੱਧ ਬੂਟੇ ਲਗਾ ਕੇ ਮੁਹਿੰਮ ਨੂੰ ਕਾਮਯਾਬ ਕਰਨਾ ਚਾਹੀਦਾ ਹੈ। ਉਹਨਾਂ ਮਨੁੱਖੀ ਅਧਿਕਾਰ ਮੰਚ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਪਿਛਲੇ ਚੌਵੀ ਸਾਲਾਂ ਤੋਂ ਸਮਾਜ ਸੇਵਾ ਕਰਨ ਦੇ ਨਾਲ ਵਾਤਾਵਰਨ ਤੇ ਵੀ ਅੱਗੇ ਹੋ ਕੇ ਕੰਮ ਕਰਦੇ ਆ ਰਹੇ ਹਨ। ਇਸ ਮੌਕੇ ਛਾਂਦਾਰ, ਫੁੱਲਦਾਰ, ਫਲਦਾਰ ਅਤੇ ਮੈਡੀਕੇਟਡ ਬੂਟੇ ਲਗਾਏ ਗਏ। ਇਸ ਰੁੱਖ ਲਗਾਓ ਦੇਸ਼ ਬਚਾਓ ਲਹਿਰ ਤਹਿਤ ਹਰਦੀਪ ਸਿੰਘ ਨਸਰਾਲੀ ਅਤੇ ਹਰਭਜਨ ਸਿੰਘ ਜੱਲੋਵਾਲ ਕੌਮੀ ਸਕੱਤਰ ਨੇ ਮੁੱਖ ਭੂਮਿਕਾ ਨਿਭਾਈ। ਇਸ ਮੌਕੇ ਸੰਸਥਾ ਦੇ ਕੌਮੀ ਪ੍ਰਧਾਨ ਡਾਕਟਰ ਜਸਵੰਤ ਸਿੰਘ ਖੇੜਾ, ਅਵਤਾਰ ਸਿੰਘ ਮੀਤ ਪ੍ਰਧਾਨ, ਰਘਵੀਰ ਸਿੰਘ ਬਡਲਾ, ਸਾਬਕਾ ਐਮਐਲਏ ਗੁਰਪ੍ਰੀਤ ਸਿੰਘ ਜੇਪੀ, ਜਸਵਿੰਦਰ ਕੌਰ ਪ੍ਰਧਾਨ ਇਸਤਰੀ ਵਿੰਗ ਪਟਿਆਲਾ, ਸੰਦੀਪ ਕੌਰ ਚੇਅਰਪਰਸਨ ਇਸਤਰੀ ਵਿੰਗ ਪਟਿਆਲਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਡਾਕਟਰ ਖੇੜਾ ਨੇ ਬੋਲਦਿਆਂ ਕਿਹਾ ਕਿ ਪੰਜਾਬ ਭਰ ਵਿੱਚ ਸੰਸਥਾ ਵੱਲੋਂ ਜ਼ਿਲ੍ਹਾ ਪ੍ਰਧਾਨ ਦੇ ਰਾਹੀਂ ਬੂਟੇ ਲਗਾਉਣ ਦੀ ਤਰਕੀਬ ਬਣਾ ਕੇ ਪਿੰਡ ਪੱਧਰ ਅਤੇ ਕਸਬਿਆਂ ਵਿੱਚ ਜਿੱਥੇ ਵੀ ਖਾਲੀ ਜਗ੍ਹਾ ਹੋਵੇ, ਉੱਥੇ ਵੱਧ ਤੋਂ ਵੱਧ ਬੂਟੇ ਲਗਾਏ ਜਾਣਗੇ। ਇਸ ਮੌਕੇ ਬਲਜਿੰਦਰ ਸਿੰਘ ਮਾਸ ਮੀਡੀਆ ਅਫਸਰ ਫਤਿਹਗੜ੍ਹ ਸਾਹਿਬ, master Naurang Singh traffic incharge, inspector Inderjit Singh, A S I Kulwinder Singh incharge ਸਾਂਝ ਕੇਂਦਰ, ਬਲਵਿੰਦਰ ਸਿੰਘ ਬੰਬ, ਸੰਯੁਕਤ ਚੌਧਰੀ ਇੰਸਪੈਕਟਰ ਵਿਜੀਲੈਂਸ ਬਿਊਰੋ, ਪ੍ਰਧਾਨ ਗੁਰਮੇਲ ਸਿੰਘ, ਬਲਦੇਵ ਸਿੰਘ, ਰਣਜੀਤ ਸਿੰਘ, ਅਮਨਦੀਪ ਕੌਰ, ਰਾਜ ਰਾਣੀ, ਤਰਸੇਮ ਸਿੰਘ ਮੀਤ ਪ੍ਰਧਾਨ, ਗੌਰਵ ਕੌਸ਼ਲ, ਨਿਰਮਲ ਸਿੰਘ ਨਿੰਮਾ, ਬਲਜੀਤ ਸਿੰਘ ਚੇਅਰਮੈਨ, ਜਗਤਾਰ ਸਿੰਘ ਪੰਚ, ਗੁਰਿੰਦਰ ਸਿੰਘ ਗਿੰਦੀ ਮੁੱਲਾਂਪੁਰ, ਬਲਬੀਰ ਸਿੰਘ ਸਰਪੰਚ, ਹਰਮੇਲ ਸਿੰਘ ਮਾਧੋਪੁਰ, ਦਵਿੰਦਰ ਸਿੰਘ, ਜਸਵਿੰਦਰ ਕੌਰ, ਗੁਰਵਿੰਦਰ ਸਿੰਘ, ਜਸਵੀਰ ਸਿੰਘ ਅਤੇ ਗੁਰਜੰਟ ਸਿੰਘ ਮੀਤ ਪ੍ਰਧਾਨ ਆਦਿ ਹਾਜ਼ਰ ਸਨ।
ਅੱਜ ਇਸ ਗੇਟ ਤੇ ਬੂਟੇ ਲਾਉਣ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਹੀ ਧੰਨਵਾਦ ਕਰਦਾ ਮਨੁੱਖੀ ਅਧਿਕਾਰ ਮੰਚ ਦਾ, ਜਿਨ੍ਹਾਂ ਨੇ ਕਿ ਬਹੁਤ ਹੀ ਵਧੀਆ ਉਪਰਾਲਾ ਕੀਤਾ। ਸਾਡੀ ਧਰਤੀ ਮਾਤਾ ਦੀ ਬਹੁਤ ਹੀ ਪਵਿੱਤਰ ਧਰਤੀ ਤੋਂ ਸਾਡੇ ਪੰਜਾਬ 'ਚ ਬੂਟੇ ਲਗਾਉਣ ਦਾ ਕੰਮ ਸ਼ੁਰੂ ਕਰਵਾਇਆ। ਇਸ ਤੋਂ ਇਲਾਵਾ ਉਹਨਾਂ ਵੱਲੋਂ ਪੂਰੇ ਪੰਜਾਬ ਵਿੱਚ ਬੂਟੇ ਤਿਆਰ ਹੋ ਕੇ ਲਗਾਏ ਜਾ ਰਹੇ ਨੇ। ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਮੈਂ ਇਹਦੇ ਲਈ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਬਾਕੀ ਵੀ ਜਿੰਨੀਆਂ ਸੰਸਥਾਵਾਂ ਨੇ, ਉਹਨਾਂ ਨੂੰ ਅਪੀਲ ਕਰਦਾ ਕਿ ਇਸ ਮੌਸਮ ਦੇ ਵਿੱਚ ਵੱਧ ਤੋਂ ਵੱਧ ਬੂਟੇ ਜਿਹੜੇ ਲਗਾਏ ਜਾਣ, ਤਾਂ ਕਿ ਵਾਤਾਵਰਨ ਨੂੰ ਸੰਭਾਲਣ ਦੀ ਬਹੁਤ ਜ਼ਰੂਰਤ ਹੈ। ਤੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਨੁੱਖੀ ਅਧਿਕਾਰ ਮੰਚ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਉਹਨਾਂ ਨੇ ਉਪਰਾਲਾ।
ਹੁਣ ਗੱਲਬਾਤ ਕਰਾਂਗੇ ਹਰਦੀਪ ਸਿੰਘ ਨਸਰਾਲੀ ਵਾਤਾਵਰਨ ਪ੍ਰੇਮੀ ਜੀ ਦੇ ਨਾਲ। ਸਰ, ਤੇ ਅੱਜ ਜੋ ਪੌਦੇ ਲਾਉਣ ਆਏ ਹੋ ਤੁਸੀਂ ਇੱਥੇ, ਤੇ ਕਿੰਨੇ ਬੂਟੇ ਲਾਏ ਜਾਣਗੇ ਤੇ ਕਿਹੜੇ ਕਿਹੜੇ ਬੂਟੇ ਲਗਾਏ ਜਾਣਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਜਿਨ੍ਹਾਂ ਨੂੰ ਅਸੀਂ ਯਾਦ ਕਰਕੇ ਬੂਟੇ ਲਾਉਣ ਲੱਗੇ ਹਾਂ, ਨਮਸਕਾਰ ਕਰਦੇ ਹਾਂ। ਉਹਨਾਂ ਦੀ ਧਰਤੀ ਆ ਇਹ। ਅਸੀਂ ਉਹਨਾਂ ਦੀ ਧਰਤੀ ਉੱਤੇ ਅੱਜ ਇਕਵੰਜਾ ਬੂਟੇ ਲਾਉਣੇ ਨੇ ਤੇ ਅਸੀਂ ਇੱਥੇ ਸਾਰੇ ਫਲਦਾਰ ਬੂਟੇ ਲਾਵਾਂਗੇ। ਜਿਵੇਂ ਇੱਥੇ ਬਾਹਰ ਲੰਗਰ ਲਾਉਂਦੇ ਨੇ ਆ ਕੇ ਸਭਾ ਨੂੰ, ਅਸੀਂ ਇੱਥੇ ਸਾਰੇ ਗੇਟਾਂ ਦੇ ਉੱਤੇ, ਸਾਰੇ ਸ਼ਹਿਰ ਦੇ ਵਿੱਚ ਕੋਈ ਇਹੋ ਜਿਹਾ ਫਲਦਾਰ ਬੂਟਾ ਨਹੀਂ ਹੋਊਗਾ ਜੋ ਜਿਹੜਾ ਇੱਥੇ ਨਹੀਂ ਲੱਗਿਆ ਹੋਊਗਾ। ਅਸੀਂ ਵੱਧ ਤੋਂ ਵੱਧ ਬੇਟੇ ਤੇ ਮੁਹਿੰਮ ਤੋਰੀ ਆ, ਵੱਧ ਤੋਂ ਵੱਧ ਹਰਿਆ ਭਰਿਆ ਬਣਾਵਾਂਗੇ, ਵੱਧ ਤੋਂ ਵੱਧ ਫਲਦਾਰ ਬੂਟੇ ਲਾਵਾਂਗੇ ਤੇ ਪੰਜਾਬ ਨੂੰ ਬਚਾਵਾਂਗੇ। ਮਨੁੱਖੀ ਅਧਿਕਾਰ ਮੰਚ ਦਾ ਧੰਨਵਾਦ। ਸਾਰੇ ਵਾਤਾਵਰਨ ਪ੍ਰੇਮੀ, ਅੱਜ ਇੱਥੇ ਵਾਤਾਵਰਨ ਪ੍ਰੇਮੀ ਵੀ ਬਹੁਤ ਇਕੱਠੇ ਹੋਏ ਨੇ, ਬੂਟੇ ਲਾ ਲਾ ਕੇ ਜਾਂਦੇ ਨੇ, ਦੋ ਤਿੰਨ ਵਜੇ ਤੱਕ ਇੱਥੇ ਲਾਉਂਦੇ ਲਾਉਣ ਲਈ ਆਉਂਦੇ ਰਹਿਣਗੇ ਤਾਂ ਕਿ ਅਸੀਂ ਇਸ ਫਤਿਹਗੜ੍ਹ ਨੂੰ ਸਾਰੇ ਵਾਤਾਵਰਨ ਪ੍ਰੇਮੀਆਂ ਦੇ ਧਿਆਨ ਵਿੱਚ ਲਿਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਸ ਤਰ੍ਹਾਂ ਸਾਡੇ ਨਾਲ ਹੁਣ ਮੌਜੂਦ ਨੇ ਟ੍ਰੈਫਿਕ ਇੰਚਾਰਜ ਰਾਜਦੀਪ ਸਿੰਘ ਚੀਮਾ ਜੀ ਤੇ ਹਰਦੀਪ ਸਿੰਘ ਨਸਰਾਲੀ, ਜੋ ਕਿ ਨਸਰਾਲੀ ਤੋਂ ਆਏ ਨੇ ਲੁਧਿਆਣੇ ਜ਼ਿਲ੍ਹੇ ਤੋਂ, ਤੇ ਉਹਨਾਂ ਦੇ ਨਾਲ ਸਮੁੱਚੀ ਟੀਮ ਆ, ਹਰਭਜਨ ਸਿੰਘ ਜੱਲੋਵਾਲ ਜੀ। ਤੇ ਅਸੀਂ ਗੱਲਬਾਤ ਕਰਾਂਗੇ ਟ੍ਰੈਫਿਕ ਇੰਚਾਰਜ ਰਾਜਦੀਪ ਸਿੰਘ ਚੀਮਾ ਜੀ ਦੇ ਨਾਲ। ਇਹਨਾਂ ਨੇ ਇੱਕ ਨਿੰਮ ਦਾ ਅ, ਦਰਖਤ ਵੀ ਲਾਇਆ ਤੇ ਨਿੰਮ ਦੇ ਗੁਣਾਂ ਬਾਰੇ ਸਰ ਕੀ ਕਹਿਣਾ ਚਾਹੋਗੇ? ਤੇ
ਸਭ ਤੋਂ ਪਹਿਲਾਂ ਜੀ ਮੈਂ ਮਨੁੱਖੀ ਅਧਿਕਾਰ ਮੰਚ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਬੂਟੇ ਲਾਉਣ ਦਾ ਜੀ।
ਨੇੜੇ ਆ
ਬਾਕੀ ਸਾਨੂੰ ਵੀ ਚਲੋ ਇਹਨਾਂ ਦੇ ਜ਼ਰੀਏ ਮੌਕਾ ਮਿਲਿਆ ਇੱਕ ਬੂਟਾ ਲਾਉਣ ਦਾ ਜੀ, ਬੜੀ ਖੁਸ਼ੀ ਹੋਈ ਲਾ ਕੇ। ਨਿੰਮ ਦੇ ਉਪਰਾਲੇ ਆਪਾਂ ਸਾਰੇ ਹੀ, ਅ, ਪਰਿਵਾਰਾਂ ਵਾਲਿਆਂ ਜਾਣਦੇ ਹੀ ਹਾਂ ਵੀ ਪਹਿਲੇ ਜ਼ਮਾਨਿਆਂ ਦੇ ਵਿੱਚ ਇਹਦੀ ਬੜੀ ਵਧੀਆ ਵਰਤੋਂ ਹੁੰਦੀ ਸੀਗੀ। ਪਰਿਵਾਰ ਦੇ ਵਿੱਚ ਬੈਠ ਕੇ ਇਹਦੀਆਂ ਨਮੋਲੀਆਂ ਵੀ ਖਾ ਲੈਂਦੇ ਸੀ, ਕੋਈ ਖਾਜ ਖੁਰਜੀ ਤੋਂ ਵੀ ਅ, ਮਤਲਬ ਰਿਲੀਫ ਮਿਲਦੀ ਸੀਗੀ ਜੀ।
ਹਾਂਜੀ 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 ਮੈਂ।
ਤੇ ਇਸ ਕਰਕੇ ਜੀ ਬਹੁਤ ਬਹੁਤ ਧੰਨਵਾਦ ਮਨੁੱਖੀ ਅਧਿਕਾਰ ਮੰਚ ਦਾ ਜੀ।
ਹਾਂਜੀ, ਨਰੰਗ ਸਿੰਘ ਖਰੋੜ ਜੀ, ਕੀ ਕਹਿਣਾ ਚਾਹੋਗੇ?
ਅੱਜ ਇੱਕ ਬਹੁਤ ਹੀ ਭਾਗਾਂ ਭਰਿਆ ਦਿਨ ਹੈ, ਜਿਹਦੇ ਤਹਿਤ ਮਨੁੱਖੀ ਅਧਿਕਾਰ ਮੰਚ ਦੇ ਕੌਮੀ ਪ੍ਰਧਾਨ ਸਰਦਾਰ ਜਸਵੰਤ ਸਿੰਘ ਜੀ ਖੇੜਾ, ਜਿਹੜੇ ਕਿ ਸਾਡੇ ਗੁਆਂਢੀ ਵੀ ਨੇ ਬਡਾਲੀ ਅੱਲਾ ਸਿੰਘ ਤੋਂ, ਉਹਨਾਂ ਦੇ ਨਾਲ ਸਰਦਾਰ ਅਵਤਾਰ ਸਿੰਘ ਜੀ ਰੀਆ, ਜਿਹੜੇ ਕਿ ਮੀਤ ਪ੍ਰਧਾਨ ਨੇ ਐਸਜੀਪੀਸੀ ਕਮੇਟੀ, ਮੇਰੀਆਂ ਬਹੁਤ ਸਾਰੀਆਂ ਭੈਣਾਂ, ਮੇਰਾ ਵੀਰ ਨਸਰਾਲੀ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਬਹੁਤ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਅੱਜ ਇੱਕ ਬਹੁਤ ਹੀ ਵਧੀਆ ਪਰਉਪਕਾਰੀ ਕੰਮ ਦੇ ਲਈ ਪਹੁੰਚੇ ਨੇ। ਮੈਂ ਦੱਸਣਾ ਚਾਹੁੰਦਾ, ਅੱਜ ਇੱਕ ਲੱਖ ਪੌਦੇ ਦਾ ਆਗਾਜ਼ ਸਾਡੇ ਮਨੁੱਖੀ ਅਧਿਕਾਰ ਮੰਚ ਵੱਲੋਂ ਪਿੰਡ ਮਾਧੋਪੁਰ ਵਿਖੇ, ਤੁਸੀਂ ਪਿੱਛੇ ਦੇਖ ਰਹੇ ਹੋ ਨਵਾਬ ਸ਼ੇਰ ਮੁਹੰਮਦ ਖਾਨ ਮੈਮੋਰੀਅਲ ਜਿਹੜਾ ਗੇਟ ਹੈ, ਉਹਦੇ ਵਿੱਚ ਇਸ ਬੂਟੇ ਲਗਾਉਣ ਦਾ ਆਗਾਜ਼ ਕੀਤਾ ਗਿਆ, ਕਿਉਂਕਿ ਅੱਜ ਸਮੇਂ ਦੀ ਇੱਕ ਬਹੁਤ ਵੱਡੀ ਲੋੜ ਹੈ।
ਕਿ ਅਸੀਂ ਕਹਿੰਦੇ ਆ ਵੀ ਕੈਨੇਡਾ ਦੇ ਵਿੱਚ ਵਾਤਾਵਰਨ ਸਾਫ਼ ਹੈ, ਅਮਰੀਕਾ ਦੇ ਵਿੱਚ ਵਾਤਾਵਰਨ ਸਾਫ਼ ਹੈ, ਕੀ ਅਸੀਂ ਇੰਡੀਆ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ, ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਗੱਲ ਕਰਾਂ ਜਿੱਥੇ ਇਹ ਬਹੁਤ ਵੱਡੀਆਂ ਕੁਰਬਾਨੀਆਂ ਦਾ ਇਤਿਹਾਸ ਹੈ, ਕੀ ਅਸੀਂ ਉਸ ਫਤਿਹਗੜ੍ਹ ਜ਼ਿਲ੍ਹੇ ਨੂੰ ਹਰਿਆ ਭਰਿਆ ਨਹੀਂ ਬਣਾ ਸਕਦੇ? ਪਰ ਮੈਂ ਵਧਾਈ ਦੇਣਾ ਚਾਹੁੰਦਾ ਸਰਦਾਰ ਜਸਵੰਤ ਸਿੰਘ ਖੇੜਾ ਸਾਹਿਬ ਨੂੰ, ਜਿਨ੍ਹਾਂ ਨੇ ਅੱਜ ਇੱਕ ਬਹੁਤ ਹੀ ਵਧੀਆ ਉਪਰਾਲਾ ਕਰਕੇ ਅੱਜ ਇੱਥੇ ਇਲਾਕੇ ਦੇ ਸਮੂਹ ਜਿੰਨੇ ਵੀ ਸਾਡੇ ਮੋਹਤਬੰਦ ਬੰਦੇ ਨੇ, ਉਹਨਾਂ ਤੋਂ ਇੱਕ ਇੱਕ ਬੂਟਾ ਲਗਾ ਕੇ ਇਸ ਆਗਾਜ਼ ਦੀ ਸ਼ੁਰੂਆਤ ਕੀਤੀ ਹੈ। ਬਹੁਤ ਸਾਰੇ ਬੂਟੇ ਨੇ, ਸ਼ਾਨਦਾਰ ਬੂਟੇ, ਫਲਦਾਰ ਬੂਟੇ, ਬਹੁਤ ਸਾਰੇ ਬੂਟੇ ਇੱਥੇ ਲਗਾਏ ਗਏ ਨੇ ਤੇ ਇਹਨਾਂ ਨੇ ਇੱਕ ਵੱਡਾ ਉਪਰਾਲਾ ਕੀਤਾ ਵੀ ਅਸੀਂ ਇੱਕ ਲੱਖ ਬੂਟਾ ਸਾਡਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਲਾਉਣਾ ਹੈ। ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੂਰੇ ਪੰਜਾਬ ਦੇ ਵਿੱਚ ਇਹ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਇਹਨਾਂ ਦਾ ਜਿਹੜਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ। ਅੱਜ ਸਾਨੂੰ ਕਿਉਂ ਲੋੜ ਪਈ ਇਹ ਬੂਟੇ ਲਾਉਣ ਦੀ? ਵਾਤਾਵਰਨ ਕਿਉਂਕਿ ਸਾਡਾ ਬਹੁਤ ਸਾਰਾ ਗੰਧਲਾ ਹੋ ਚੁੱਕਿਆ ਹੈ। ਅਸੀਂ ਉਸ ਵਾਤਾਵਰਨ ਨੂੰ ਗੰਧਲੇ ਨੂੰ ਬਚਾਉਣ ਦੇ ਲਈ ਇਹ ਤਰ੍ਹਾਂ ਤਰ੍ਹਾਂ ਦੇ ਬੂਟੇ, ਚਾਹੇ ਸ਼ਾਨਦਾਰ ਨੇ, ਚਾਹੇ ਫਲਦਾਰ ਨੇ ਜਾਂ ਹੋਰ ਸਜਾਵਟੀ ਬੂਟੇ ਨੇ, ਤੁਸੀਂ ਆਲੇ ਦੁਆਲੇ ਦੇਖ ਰਹੇ ਹੋ ਵੀ ਪਹਿਲੇ ਆ ਕਿੰਨੇ ਬੂਟਿਆਂ ਦਾ ਆਗਾਜ਼ ਇਹ ਕਰ ਚੁੱਕੇ ਨੇ। ਮੇਰੇ ਤੋਂ ਪਹਿਲਾਂ ਮੈਡਮ, ਹੋਰ ਬਹੁਤ ਸਾਰੇ ਏਡੀਸੀ ਸਾਹਿਬ ਜਾਂ ਹੋਰ ਬਹੁਤ ਸਾਰੇ ਅਹੁਦੇਦਾਰ ਸਾਹਿਬਾਨ ਨੇ ਬੂਟੇ ਲਾਏ ਨੇ। ਅਸੀਂ ਵੀ ਅੱਜ ਬੂਟੇ ਲਾਉਣ ਦਾ ਆਗਾਜ਼ ਕੀਤਾ। ਮੈਂ ਇਸ ਦੇ ਲਈ ਮਨੁੱਖੀ ਅਧਿਕਾਰ ਮੰਚ ਨੂੰ ਮੁਬਾਰਕਾਂ ਦਿੰਦਾ ਕਿ ਇਹ ਉਪਰਾਲਾ ਜਿਹੜਾ ਸਾਡੀ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ, ਇਹਨਾਂ ਨੇ ਬੇਸ਼ੱਕ ਸਹਿਯੋਗ ਉਹਨਾਂ ਦਾ ਵੀ ਹੈ, ਪਰ ਇਹਨਾਂ ਦੇ ਇੱਕ ਲੱਖ ਬੂਟਾ ਬਹੁਤ ਹੁੰਦਾ, ਕਹਿਣ ਤੋਂ ਬਹੁਤ ਵੱਡਾ ਗੱਲ ਹੈ ਕਿ ਜੇਕਰ ਇੱਕ ਲੱਖ ਬੂਟਾ ਲੱਗ ਗਿਆ ਤਾਂ ਮੈਂ ਕਹਿੰਦਾ ਸਾਡਾ ਜਿਹੜਾ ਵਾਤਾਵਰਨ ਹੈ, ਜਿਹਨੇ ਅਸੀਂ ਫੋਰਨ ਦੀ ਗੱਲ ਕਰਦੇ ਹਾਂ, ਕੈਨੇਡਾ, ਅਮਰੀਕਾ ਜਾਂ ਹੋਰ ਦੀ ਗੱਲ ਕਰਦੇ ਹਾਂ, ਸਾਡਾ ਵਾਤਾਵਰਨ ਵੀ ਇੰਨਾ ਵਧੀਆ ਬਣ ਜਾਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਆਪਾਂ ਕਹਿੰਦੇ ਵੀ ਅਸੀਂ ਵੱਖੋ ਵੱਖਰੀਆਂ ਬਿਮਾਰੀਆਂ ਤੋਂ ਪੀੜਤ ਹਾਂ, ਕਿਉਂਕਿ ਉਹ ਇਸ ਕਰਕੇ ਦਮਾ, ਖਾਂਸੀ, ਹੋਰ ਜਿਹੜੀਆਂ ਬਿਮਾਰੀਆਂ ਦੀ ਗੱਲ ਕਰਦੇ ਆ, ਇਹ ਵਾਤਾਵਰਨ ਹੈ ਜਿਹੜਾ ਸਾਡਾ ਗੰਧਲਾ ਹੋਣ ਕਰਕੇ ਹੋਇਆ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰੀ ਫੇਰ ਰੀਆ ਸਾਹਿਬ ਨੂੰ, ਖੇੜਾ ਸਾਹਿਬ ਨੂੰ, ਸਾਡੀਆਂ ਸਾਰੀਆਂ ਭੈਣਾਂ ਨੂੰ, ਅਹੁਦੇਦਾਰ ਜਿੰਨੇ ਵੀ ਹੋਰ ਆਏ ਵੇ ਨੇ, ਇਸ ਆਗਾਜ਼ ਦੇ ਵਿੱਚ ਪਹੁੰਚਣ ਦੇ ਲਈ ਜਿਹੜਾ ਬੂਟੇ ਲਾਉਣ ਦਾ ਆਗਾਜ਼ ਕੀਤਾ ਗਿਆ, ਸਾਰਿਆਂ ਨੂੰ ਵਧਾਈ ਦਿੰਦਾ ਬਹੁਤ।
ਤੇ ਹੁਣ ਸਾਡੇ ਨਾਲ ਮੌਜੂਦ ਨੇ ਸਰਦਾਰ ਨਿਰਮਲ ਸਿੰਘ ਨਿੰਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਕੱਲ ਨਵਾਬ ਸ਼ੇਰ ਖਾਂ ਗੇਟ ਜੋ ਕਿ ਮਾਧੋਪੁਰ ਰੋਡ ਤੇ ਫਤਿਹਗੜ੍ਹ ਸਾਹਿਬ ਬਣਿਆ, ਉੱਥੇ ਵੀ ਵੱਡੀ ਤਾਦਾਦ ਦੇ ਵਿੱਚ ਟੀਮ ਸਮੇਤ ਬੂਟੇ ਲਾਉਣ ਪਹੁੰਚੇ ਹੋ ਤੇ ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ? ਤੇ
ਸਾਡੇ ਵਾਤਾਵਰਣ ਪ੍ਰੇਮੀ ਰੁੱਖ ਵਾਲੇ ਇੰਚਾਰਜ ਹਰਦੀਪ ਸਿੰਘ ਨਸਰਾਲੀ, ਭਾਈ ਕਨਈਆ ਜੀ ਸੇਵਾ ਸੁਸਾਇਟੀ ਖੰਨਾ ਤੋਂ, ਬਹੁਤ ਵੱਡੇ ਵਾਤਾਵਰਣ ਪ੍ਰੇਮੀ ਨੇ ਹਰਦੀਪ ਸਿੰਘ ਨਸਰਾਲੀ ਜੀ। ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੁਹਿੰਮ ਜਿਸ ਦੇ ਵਿੱਚ ਰੁੱਖ ਲਗਾਓ, ਸ਼ਹੀਦਾਂ ਦੀ ਧਰਤੀ ਨੂੰ ਹਰਿਆ ਭਰਿਆ ਬਣਾਓ ਤਹਿਤ ਨਵਾਬ ਮੁਹੰਮਦ ਸ਼ੇਰ ਖਾਂ ਗੇਟ ਜੋ ਕਿ ਮਾਧੋਪੁਰ ਜਿਹੜਾ ਚੌਂਕ ਹੈ ਜੋ ਪਟਿਆਲੇ ਨੂੰ ਰਸਤਾ ਜਾਂਦਾ ਹੈ, ਉੱਥੇ ਗੇਟ ਬਣਿਆ ਹੋਇਆ। ਉਸ ਗੇਟ ਤੇ ਉਸ ਗੇਟ ਦੀ ਸੁੰਦਰ ਫੁਲਵਾੜੀ ਤਿਆਰ ਕੀਤੀ ਗਈ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਫਲਦਾਰ, ਛਾਂਦਾਰ ਬੂਟੇ ਲਗਾਏ ਗਏ। ਉਸ ਮੌਕੇ ਇਲਾਵਾ ਕਈ ਸੀਨੀਅਰ ਫਤਿਹਗੜ੍ਹ ਜ਼ਿਲ੍ਹੇ ਦੇ ਅਫਸਰ ਸਾਹਿਬਾਨ ਵੀ ਪਹੁੰਚੇ, ਸਾਡੇ ਖੇੜਾ ਸਾਹਿਬ ਜੀ ਵੀ ਪਹੁੰਚੇ, ਉੱਥੇ ਹਾਜ਼ਰੀ ਲਗਵਾਈ। ਮੈਂ ਧੰਨਵਾਦ ਕਰਦਾ ਹਰਦੀਪ ਸਿੰਘ ਨਸਰਾਲੀ ਜੀ ਨੇ ਸਾਨੂੰ ਮੌਕਾ ਦਿੱਤਾ ਤੇ ਅਸੀਂ ਵੀ ਉੱਥੇ ਜਾ ਕੇ ਹਾਜ਼ਰੀ ਲਵਾਈ। ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਦਾ, ਜਿਨ੍ਹਾਂ ਦਾ ਓਟ ਆਸਰਾ ਲੈ ਕੇ ਅਸੀਂ ਲੱਗੇ ਹੋਏ ਹਾਂ ਰੁੱਖਾਂ ਦੀ ਸੇਵਾ ਕਰਨ ਲਈ। ਅਸੀਂ ਅਸੀਂ ਸ਼ਹੀਦਾਂ ਦੀ ਧਰਤੀ ਤੇ ਰੁੱਖ ਲਗਾਈਏ ਔਰ ਬਹੁਤ ਵਧੀਆ ਪ੍ਰੋਗਰਾਮ ਉਲੀਕਿਆ ਗਿਆ ਸੀ ਹਰਦੀਪ ਸਿੰਘ ਨਸਰਾਲੀ ਜੀ ਵੱਲੋਂ। ਅਸੀਂ ਉੱਥੇ ਵੀ ਪਲਾਂਟੇਸ਼ਨ ਕੀਤੀ ਤੇ ਉਸ ਦੇ ਨਾਲ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਜੋ ਕਿ ਫਤਿਹਗੜ੍ਹ ਸਾਹਿਬ ਵਿਖੇ ਹੈ, ਬਹੁਤ ਵੱਡੀ ਯੂਨੀਵਰਸਿਟੀ ਹੈ ਇਹ ਔਰ ਉਸ ਦਾ ਰਕਬਾ ਜਿਹੜਾ ਇੱਕ ਸੌ ਪੈਂਤੀ ਕਿੱਲਿਆਂ ਤੋਂ ਉੱਪਰ ਹੈ। ਉਸ ਦੇ ਵਿੱਚ ਵੀ ਬਹੁਤ ਵੱਡੀ ਜਗ੍ਹਾ ਦੇ ਵਿੱਚ ਬੂਟੇ ਲੱਗ ਸਕਦੇ ਨੇ। ਅਸੀਂ ਕੱਲ੍ਹ ਉੱਥੇ ਦੇ ਅਫਸਰ ਸਾਹਿਬਾਨ ਨਾਲ ਗੱਲਬਾਤ ਵੀ ਕਰਕੇ ਆਏ ਹਾਂ। ਭੈਣ ਦਵਿੰਦਰ ਕੌਰ ਸਾਡੇ ਜੋ ਲੀਗਲ ਐਡਵਾਈਜ਼ਰ ਨੇ, ਉਹ ਨਾਲ ਸਨ। ਕੁਝ ਪਲਾਂਟੇਸ਼ਨ ਵੀ ਕੱਲ੍ਹ ਅਸੀਂ ਉੱਥੇ ਕੀਤੀ ਤੋਂ ਮਨ ਨੂੰ ਬੜਾ ਸਕੂਨ ਮਿਲਿਆ ਤੇ ਦਰਸ਼ਨ ਕਰਕੇ ਅਸੀਂ ਗੁਰਦੁਆਰਾ ਸਾਹਿਬ ਦੇ ਘਰ ਵਾਪਸੀ ਕੀਤੀ।
ਸਾਡੇ ਨਾਲ ਮੌਜੂਦ ਨੇ ਅਵਤਾਰ ਸਿੰਘ ਰਿਆ, ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਉਹਨਾਂ ਦੇ ਨਾਲ ਮਨੁੱਖੀ ਅਧਿਕਾਰ ਦੇ ਕੌਮੀ ਪ੍ਰਧਾਨ ਡਾਕਟਰ ਜਸਵੰਤ ਸਿੰਘ ਖੇੜਾ ਜੀ, ਸਟੇਟ ਅਵਾਰਡੀ ਨਰੰਗ ਸਿੰਘ ਖਰੋੜ ਜੀ ਤੇ ਵਾਤਾਵਰਨ ਪ੍ਰੇਮੀ ਹਰਦੀਪ ਸਿੰਘ ਨਸਰਾਲੀ ਤੇ ਜੱਲੋਵਾਲ ਸਾਹਿਬ। ਕੀ ਕਹਿਣਾ ਚਾਹੁੰਦੇ ਹੋ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਰਿਆ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵਾਈਸ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਬਹੁਤ ਹੀ ਸਤਿਕਾਰਯੋਗ ਮਨੁੱਖੀ ਅਧਿਕਾਰ ਮੰਚ ਦੇ ਕੌਮੀ ਪ੍ਰਧਾਨ ਜਸਵੰਤ ਸਿੰਘ ਖੇੜਾ ਜੀ ਦੇ ਹੁਕਮਾਂ ਤਹਿਤ ਅੱਜ ਜਿਹੜਾ ਇੱਥੇ ਮੈਨੂੰ ਆਉਣ ਦਾ ਮੌਕਾ ਮਿਲਿਆ। ਮੇਰੇ ਨਾਲ ਸੁਖਵਿੰਦਰ ਸਿੰਘ ਜੈਲਦਾਰ ਜੀ, ਜੱਲੋਵਾਲ ਸਾਹਿਬ, ਪ੍ਰਦੀਪ ਜੀ ਤੇ ਹੋਰ ਸਮੁੱਚੀਆਂ ਮੇਰੀਆਂ ਭੈਣਾਂ, ਇਹ ਸਾਰੇ ਇੱਥੇ ਜਿਨ੍ਹਾਂ ਨੂੰ ਮਿਲਣ ਦਾ ਮੌਕਾ ਮਿਲਿਆ। ਅੱਜ ਵਾਤਾਵਰਨ ਸੰਭਾਲ, ਜਿੱਥੇ ਦਰਖਤ ਆਪਾਂ ਪੌਦੇ ਲਾ ਕੇ ਇਹਦੀ ਅੱਜ ਸ਼ੁਰੂਆਤ ਕੀਤੀ ਹੈ ਔਰ ਹਮੇਸ਼ਾ ਹਰੇਕ ਇਨਸਾਨ ਨੂੰ ਜਿਹੜਾ ਇਹ ਪੌਦਾ ਲਾ ਕੇ ਜਿਹੜਾ ਵਾਤਾਵਰਨ ਦੀ ਆਪਾਂ ਨੂੰ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਆਕਸੀਜਨ ਹੈ ਜਿਹੜੀ ਇਹ ਆਪਾਂ ਨੂੰ ਇਹਨਾਂ ਪੌਦਿਆਂ ਤੋਂ ਹੀ ਮਿਲਣੀ ਹੈ। ਸੋ ਜਿੱਥੇ ਆਪਾਂ, ਮੈਂ ਇਹ ਵੀ ਗੱਲ ਕਹਾਂਗਾ ਕਿ ਜਿੱਥੇ ਆਪਾਂ ਪੌਦੇ ਲਾਉਂਦੇ ਆ, ਉਹਨਾਂ ਦੀ ਸਾਂਭ ਸੰਭਾਲ ਕਰਨਾ ਵੀ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਧੰਨਵਾਦੀ ਹਾਂ ਸਰਦਾਰ ਜਸਵੰਤ ਸਿੰਘ ਖੇੜਾ ਜੀ ਦਾ, ਕੌਮੀ ਪ੍ਰਧਾਨ ਮਨੁੱਖੀ ਅਧਿਕਾਰ ਮੰਚ ਦਾ,
ਕੌਮੀ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਆਪ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਔਰ ਹਮੇਸ਼ਾ ਜਦੋਂ ਵੀ ਇਹ ਸਾਨੂੰ ਯਾਦ ਕਰਦੇ ਨੇ ਤਾਂ ਕੋਸ਼ਿਸ਼ ਕਰੀਦੀ ਆ ਕਿ ਇਹਨਾਂ ਦਾ ਇਹਨਾਂ ਨੂੰ ਜ਼ਿਆਦਾ ਫੋਨ ਕਰਨ ਦੀ ਲੋੜ ਨਾ ਪਵੇ, ਇੱਕ ਫੋਨ 'ਤੇ ਹੀ ਜਿੱਥੇ ਹੁੰਦੇ ਨੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰੀਦੀ ਆ। ਔਰ ਜਿੰਨਾ ਇਹ ਸਤਿਕਾਰ ਸਾਨੂੰ ਦਿੰਦੇ ਨੇ, ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਸ ਮੰਚ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਡਾਕਟਰ ਜਸਵੰਤ ਸਿੰਘ ਖੇੜਾ ਜੀ ਨੂੰ ਬੁਲੰਦੀਆਂ 'ਤੇ ਪਹੁੰਚਾਏ ਔਰ ਇਸ ਮਨੁੱਖੀ ਅਧਿਕਾਰ ਮੰਚ ਦੀ ਜਿਹੜੀ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ, ਇਹਦੇ ਵਿੱਚ ਹੋਰ ਤਰੱਕੀਆਂ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।